ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਅ, ਪਿਛਲੇ ਵੀਡੀਓ 'ਚ ਵੀ ਭ੍ਰਿਸ਼ਟਾਚਾਰ ਬਾਰੇ ਗੱਲ ਕੀਤੀ ਸੀ ਔਰ ਅੱਜ ਵੀ ਅ, ਜਿਹੜੀ ਗੱਲ ਪਿਛਲੀ ਵਾਰੀ ਕੀਤੀ ਹੈ, ਉਸ ਗੱਲ ਨੂੰ ਆਪਾਂ ਅੱਗੇ ਲੈ ਕੇ ਚੱਲਾਂਗੇ। ਪਿਛਲੇ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ ਕਿ ਪ੍ਰਤਾਪ ਸਿੰਘ ਕੈਰੋਂ ਵੇਲੇ ਅ, ਭ੍ਰਿਸ਼ਟਾਚਾਰ ਦੇ ਖਿਲਾਫ ਸਰਕਾਰ ਵੱਲੋਂ ਕੀ ਕਦਮ ਚੁੱਕੇ ਗਏ। ਕੈਰੋਂ ਤੋਂ ਬਾਅਦ ਜਿਹੜਾ ਸਮਾਂ ਸੀ, ਉੱਨੀ ਸੌ ਛਿਆਹਠ ਤੋਂ ਬਾਅਦ ਉੱਨੀ ਸੌ ਇਕਹੱਤਰ ਤੱਕ ਪੰਜ ਛੇ ਸਾਲ ਦਾ ਜਿਹੜਾ ਸਮਾਂ ਸੀ, ਉਹਦੇ 'ਚ ਕਈ ਮੁੱਖ ਮੰਤਰੀ ਆਏ। ਇਹਨਾਂ ਮੁੱਖ ਮੰਤਰੀਆਂ ਦੇ ਖਿਲਾਫ ਬੜੇ ਗੰਭੀਰ ਅ, ਦੋਸ਼ ਲੱਗੇ ਅ, ਔਰ ਫਿਰ ਅ, ਅਕਤੂਬਰ ਉੱਨੀ ਸੌ ਇਕਹੱਤਰ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਇਨਕੁਆਇਰੀ ਕਮੇਟੀ ਕਮੇਟੀ ਜਿਹੜੀ ਹੈ, ਇਨਕੁਆਇਰੀ ਕਮਿਸ਼ਨ ਦਾ ਗਠਨ ਅ, ਕੀਤਾ। ਉਹਨਾਂ ਨੇ ਇੱਕ ਨੋਟੀਫਿਕੇਸ਼ਨ ਕੱਢੀ ਕਿ ਜੋ ਵੀ ਇਲਜ਼ਾਮ ਲੱਗੇ ਆ ਉੱਨੀ ਸੌ ਸਤਾਹਠ ਤੋਂ ਲੈ ਕੇ ਉੱਨੀ ਸੌ ਇਕਹੱਤਰ ਤੱਕ, ਉਹ ਜਿਹੜਾ ਚਾਰ ਸਾਲ ਦਾ ਪਾਰਟਿਕੂਲਰਲੀ ਸਮਾਂ ਸੀ, ਉਹਦੇ ਖਿਲਾਫ ਜਿਹੜੇ ਦੋਸ਼ ਨੇ ਉਹਨਾਂ ਦੀ ਇਨਕੁਆਇਰੀ ਇਹ ਕਮਿਸ਼ਨ ਕਰੇਗਾ। ਅਸਲ ਦੇ ਵਿੱਚ ਇਹ ਇੱਕ ਕਮਿਸ਼ਨ ਨਹੀਂ, ਦੋ ਕਮਿਸ਼ਨ ਬੈਠੇ ਔਰ ਇਹ ਦੋ ਕਮਿਸ਼ਨ ਨੇ ਤਿੰਨ ਰਿਪੋਰਟਾਂ ਦਿੱਤੀਆਂ। ਇਹ ਕਮਿਸ਼ਨ ਦੇ ਕੋਲ ਆਲਮੋਸਟ ਇੱਕ ਸੌ ਪੰਦਰਾਂ ਵੀਹ ਦੋਸ਼ ਜਿਹੜੇ ਸੀ, ਐਕਿਊਜ਼ੇਸ਼ਨਸ, ਇਲਜ਼ਾਮ ਮੰਤਰੀਆਂ ਦੇ ਖਿਲਾਫ ਆਏ ਔਰ ਬਹੁਤੇ ਜਿਹੜੇ ਇਲਜ਼ਾਮ ਸੀ ਇਹ ਅ, ਦੋ ਸ- ਅ, ਸੱਜਣਾ ਵੱਲੋਂ ਸੀ, ਦੋ ਸ਼ਖਸ ਵੱਲੋਂ ਸੀ। ਇੱਕ ਸੀ ਸਤਪਾਲ ਡਾਂਗ, ਜਿਹੜੇ ਕਮਿਊਨਿਸਟ ਲੀਡਰ ਨੇ, ਅੰਮ੍ਰਿਤਸਰ ਤੋਂ ਰਹੇ ਆ। ਤੁਹਾਡੇ ਚੋਂ ਕਈ ਲੋਕ ਉਹਨਾਂ ਨੂੰ ਜਾਣਦੇ ਵੀ ਹੋਣ। ਹੁਣ ਇਸ ਵੇਲੇ ਉਹ ਦੁਨੀਆ 'ਚ ਨਹੀਂ ਰਹੇ। ਸਤਪਾਲ ਡਾਂਗ ਤੇ ਉਹਨਾਂ ਦੀ ਵਾਈਫ ਵਿਮਲਾ ਡਾਂਗ, ਇਹ ਦੋਵੇਂ ਹੀ ਐਮਐਲਏ ਰਹੇ ਸੀ। ਸਤਪਾਲ ਡਾਂਗ ਤੋਂ ਇਲਾਵਾ ਤਰਲੋਚਨ ਸਿੰਘ ਰਿਆਸਤੀ ਇੱਕ ਬੜੇ ਮਸ਼ਹੂਰ ਪੰਜਾਬ ਦੇ ਸਿਆਸਤਦਾਨ ਨੇ, ਜਿਨ੍ਹਾਂ ਨੂੰ ਖਾੜਕੂਵਾਦ ਵੇਲੇ ਮਾਰ ਦਿੱਤਾ ਗਿਆ। ਇਹ ਦੋ ਲੋਕਾਂ ਨੇ ਇਹ ਜਿਹੜੇ ਇੱਕ ਸੌ ਪੰਦਰਾਂ ਜਾਂ ਵੀਹ ਇਲਜ਼ਾਮ ਜਿਹੜੇ ਸੀ, ਇਹ ਆਲਮੋਸਟ ਸਤਾਰਾਂ ਜਾਂ ਅਠਾਰਾਂ ਮੰਤਰੀਆਂ ਦੇ ਖਿਲਾਫ, ਮੰਤਰੀਆਂ ਤੇ ਕੁਝ ਹੋਰਾਂ ਦੇ ਖਿਲਾਫ ਇਹਨਾਂ ਨੇ ਲਾਏ। ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਇਹ ਇਲਜ਼ਾਮ ਦਿੱਤੇ ਸੀਗੇ ਔਰ ਅ, ਜਿਹੜੀ ਇਨਕੁਆਇਰੀ ਹੋਈ, ਅ, ਉਹ ਮੈਂ ਦੱਸਿਆ ਵੀ ਦੋ ਇਨਕੁਆਇਰੀਜ਼ ਹੋਈਆਂ ਵਾ। ਜਿਹੜੇ ਮੰਤਰੀਆਂ ਦੇ ਖਿਲਾਫ ਇਲਜ਼ਾਮ ਸੀਗੇ ਉਹ ਸੀ ਗੁਰਨਾਮ ਸਿੰਘ, ਮਨਮੋਹਨ ਕਾਲੀਆ, ਤਾਰਾ ਸਿੰਘ ਲਾਇਲਪੁਰੀ, ਹਰਨਾਮ ਸਿੰਘ ਬਾਵਾ। ਨਵੀਂ ਪੀੜ੍ਹੀ ਨੂੰ ਬਹੁਤਿਆਂ ਦੇ ਬਾਰੇ ਪਤਾ ਨਹੀਂ ਹੋਊਗਾ। ਅ, ਪ੍ਰਕਾਸ਼ ਸਿੰਘ ਬਾਦਲ, ਆਪਣੇ ਸੁਖਬੀਰ ਸਿੰਘ ਬਾਦਲ ਦੇ ਪਿਤਾ, ਅ, ਸਰਜੀਤ ਸਿੰਘ, ਸਤਨਾਮ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵਾ ਦੇ ਪਿਤਾ, ਅ, ਆਤਮਾ ਸਿੰਘ, ਕ੍ਰਿਸ਼ਨ ਲਾਲ, ਅ, ਬਲਰਾਮ ਜੀ ਦਾਸ ਟੰਡਨ, ਬਲਵੰਤ ਸਿੰਘ, ਰਣਧੀਰ ਸਿੰਘ ਚੀਮਾ, ਰਵੇਲ ਸਿੰਘ, ਰਾਧਾ ਕ੍ਰਿਸ਼ਨ, ਰਾਜਾ ਨਰਿੰਦਰ ਸਿੰਘ, ਰਾਜਾ ਨਰਿੰਦਰ ਸਿੰਘ ਰਾ- ਨਾਭੇ ਤੋਂ, ਗੁਰਮੀਤ ਸਿੰਘ, ਗੁਰਮੀਤ ਸਿੰਘ ਮੇਰੇ ਖਿਆਲ ਜਗਮੀਤ ਸਿੰਘ ਬਰਾੜ ਦੇ ਪਿਤਾ ਨੇ, ਅ, ਇਸ ਵੇਲੇ ਦੁਨੀਆ 'ਚ ਨਹੀਂ ਰਹੇ। ਤੇਜਾ ਸਿੰਘ, ਤੇਜਾ ਸਿੰਘ ਪ੍ਰਕਾਸ਼ ਸਿੰਘ ਬਾਦਲ ਦੇ ਅੰਕਲ ਸੀ। ਸੋ ਇਹਨਾਂ ਦੇ ਖਿਲਾਫ ਇਹ ਐਲੀਗੇਸ਼ਨ ਲੱਗੇ ਔਰ ਇਸ ਤੋਂ ਇਲਾਵਾ ਜੀਵਨ ਸਿੰਘ ਉਮਰਾ ਨੰਗਲ, ਜਿਹੜਾ ਜਨਰਲ ਸੈਕਟਰੀ ਸੀ ਅਕਾਲੀ ਦਲ ਦਾ, ਉਹਦੇ ਖਿਲਾਫ ਹੀ ਇਲਜ਼ਾਮ ਸੀ ਵੀ ਉਹਨੇ ਬਹੁਤ ਜ਼ਿਆਦਾ ਜਾਇਦਾਦ, ਪ੍ਰਕਾਸ਼ ਸਿੰਘ ਬਾਦਲ ਦੇ ਜਿਹੜਾ ਟਾਈਮ ਸੀ ਪੰਦਰਾਂ ਮਹੀਨਿਆਂ ਦਾ, ਜਦੋਂ ਪ੍ਰਕਾ- ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਨੇ, ਉਸ ਸਮੇਂ ਉਹਨੇ ਆਪਣੀ ਪ੍ਰਾਪਰਟੀ ਜਿਹੜੀ ਆ ਇਹ ਇਕੱਠੀ ਅ, ਕੀਤੀ। ਬੜੀ ਦਿਲਚਸਪ ਗੱਲ ਆ, ਉਮਰਾ ਨੰਗਲ ਦਾ ਜਿਹੜਾ ਗ੍ਰੈਂਡਸਨ ਆ, ਪਰਮਰਾਜ ਉਮਰਾਨੰਗਲ ਆਈ ਜੀ ਹੈ ਜਿਹੜਾ, ਉਹਦੇ ਖਿਲਾਫ ਇਸ ਵੇਲੇ ਕੁਝ ਇਨਕੁਆਇਰੀਜ਼ ਚੱਲ ਰਹੀਆਂ ਵਾ। ਸੋ ਬੜੀ ਦਿਲਚਸਪ ਗੇੜ ਆ ਕਿ ਕੁਝ ਉਹੀ ਸਿਆਸੀ ਪਰਿਵਾਰ ਜਿਹੜੇ ਨੇ, ਉਹਨਾਂ ਦੇ ਖਿਲਾਫ ਪੰਜਾਬ ਦੀ ਸਿਆਸਤ ਕਿਸੇ ਨਾ ਕਿਸੇ ਤਰੀਕੇ ਨਾਲ ਘੁੰਮ ਰਹੀ ਆ, ਉਹਨਾਂ ਦੇ ਇਰਦ ਗਿਰਦ ਦੇ ਸਿਆਸਤ ਘੁੰਮ ਰਹੀ ਆ। ਪਹਿਲੀ ਇਨਕੁਆਇਰੀ ਜਿਹੜੀ ਸੀ, ਉਹ ਕੀਤੀ ਜਸਟਿਸ ਦੁਰਗਾ ਸ਼ੰਕਰ ਦਵੇ ਨੇ। ਉਹ ਰਾਜਸਥਾਨ ਹਾਈ ਕੋਰਟ ਦੇ ਚੀਫ ਜਸਟਿਸ ਰਿਟਾਇਰ ਹੋਏ ਸੀਗੇ ਔਰ ਉਹਨਾਂ ਨੇ ਆਪਣੀ ਪਹਿਲੀ ਰਿਪੋਰਟ ਦਿੱਤੀ ਜਨਵਰੀ ਉੱਨੀ ਸੌ ਤਿਹੱਤਰ ਦੇ ਵਿੱਚ। ਮੈਂ ਜਿਵੇਂ ਦੱਸਿਆ ਵੀ ਇੱਕ ਸੌ ਪੰਦਰਾਂ ਵੀ ਐਲੀਗੇਸ਼ਨ ਸੀ, ਪਰ ਸਿਰਫ ਤੀਹ, ਪੈਂਤੀ, ਚਾਲੀ ਐਲੀਗੇਸ਼ਨਸ ਦੇ ਦੀ ਤਫਤੀਸ਼ ਹੀ ਉਹ ਕਰ ਸਕੇ। ਉਸ ਤੋਂ ਬਾਅਦ ਫਿਰ ਨਵਾਂ ਇਨਕੁਆਇਰੀ ਅਫਸਰ ਬਣੇ ਜਸਟਿਸ ਐਲ ਐਨ ਸ਼ੰਗਾਨੀ ਔਰ ਉਹਨਾਂ ਨੇ ਦੋ ਰਿਪੋਰਟਸ ਦਿੱਤੀਆਂ। ਪਹਿਲੀ ਰਿਪੋਰਟ ਸੀਗੀ ਨਵੰਬਰ ਉੱਨੀ ਸੌ ਤਿਹੱਤਰ ਤੱਕ ਔਰ ਜਿਹੜੀ ਤੀਜੀ ਰਿਪੋਰਟ ਸੀ, ਉਹ ਉਹਨਾਂ ਨੇ ਦਿੱਤੀ ਅਪ੍ਰੈਲ ਉੱਨੀ ਸੌ ਪਝੱਤਰ 'ਚ। ਇਹ ਜਿਹੜੀ ਤੀਜੀ ਰਿਪੋਰਟ ਸੀ, ਇਹਦੇ 'ਚ ਕੁਝ ਹੋਰ ਐਡੀਸ਼ਨਲ ਐਲੀਗੇਸ਼ਨ ਲੱਗੀਆਂ ਸੀ ਔਰ ਤੀਜੀ ਰਿਪੋਰਟ ਜਿਹੜੀ ਹੈ, ਪ੍ਰਾਇਮਰੀਲੀ ਦੋ ਜਾਂ ਤਿੰਨ ਬਾਰੇ ਲੋਕਾਂ ਬਾਰੇ ਸੀ, ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਅੰਕਲ ਤੇਜਾ ਸਿੰਘ ਤੇ ਸਰਜੀਤ ਸਿੰਘ। ਦਿਲਚਸਪ ਗੱਲ ਇਹ ਆ ਕਿ ਜਿਹੜਾ ਕੰਪਲੇਨੈਂਟ ਸੀ ਤ੍ਰਿਲੋਚਨ ਸਿੰਘ ਰਿਆਸਤੀ, ਉਹਦੇ ਤੇ ਵੀ ਕੁਝ ਇਲਜ਼ਾਮ ਲੱਗੇ ਔਰ ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਵਾਂ ਵੀ ਉਹ 'ਤੇ ਜਿਹੜੇ ਇਲਜ਼ਾਮ ਲੱਗੇ, ਉਹ ਅੱਜ ਕੱਲ੍ਹ ਜਿਹੋ ਜਿਹੇ ਆਪਣੀ ਸਰਕਾਰ ਦੇ ਉੱਤੇ ਇਲਜ਼ਾਮ ਲੱਗਦੇ ਆ ਜਾਂ ਇਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਤੇ ਜਾਂ ਅਮਰਿੰਦਰ ਸਿੰਘ ਦੀ ਸਰਕਾਰ ਤੇ ਇਲਜ਼ਾਮ ਲੱਗਦੇ ਰਹੇ ਨੇ, ਉਹੋ ਜਿਹੇ ਇਲਜ਼ਾਮ ਲੱਗੇ ਸੀਗੇ ਵੀ ਕੁਝ ਮੀਡੀਆ ਕਰਮੀ ਜਿਹੜੇ ਨੇ ਜਾਂ ਮੀਡੀਆ ਹਾਊਸ ਜਿਹੜੇ ਨੇ, ਕੁਝ ਪ੍ਰੈਸ ਵਾਲੇ ਜਿਹੜੇ ਨੇ, ਕੁਝ ਅਖਬਾਰਾਂ ਵਾਂ, ਉਹਨਾਂ ਨੂੰ ਉਹਨੇ ਲਿਹਾਜ਼ ਕਰਕੇ ਇਸ਼ਤਿਹਾਰ ਦਿੱਤੇ ਆ। ਤੋ ਇਸ਼ਤਿਹਾਰਬਾਜ਼ੀ ਜਿਹੜੀ ਹੈ, ਇਸ਼ਤਿਹਾਰਾਂ ਦਾ ਕੰਮ ਜਿਹੜਾ ਵਾ, ਇਹ ਬੜੀ ਪੁਰਾਣਾ ਕੰਮ ਹੈ। ਇਹ ਤਰਲੋਚਨ ਸਿੰਘ ਰਿਆਸਤੀ ਜਦੋਂ ਮੰਤਰੀ ਸੀ, ਪਬਲਿਕ ਰਿਲੇਸ਼ਨ ਮੰਤਰੀ ਸੀ, ਉਹਦੇ ਤੇ ਵੀ ਇਹ ਇਲਜ਼ਾਮ ਲੱਗੇ ਸੀ, ਲੇਕਿਨ ਸਾਬਤ ਨਹੀਂ ਹੋਏ। ਲੇਕਿਨ ਉਸੇ ਤਰ੍ਹਾਂ ਦਾ ਇਲਜ਼ਾਮ ਪ੍ਰਕਾਸ਼ ਸਿੰਘ ਬਾਦਲ ਤੇ ਸਾਬਤ ਹੋ ਗਏ। ਪ੍ਰਕਾਸ਼ ਸਿੰਘ ਬਾਦਲ ਤੇ ਇਲਜ਼ਾਮ ਸੀ ਵੀ ਇੱਕ ਅਕਾਲੀ ਦਲ ਦਾ ਦੀ ਅਖਬਾਰ ਸੀਗੀ ਕੌਮੀ ਦਰਦ, ਇੱਕ ਆਰਗਨ ਸੀਗਾ ਅਕਾਲੀ ਦਲ ਦਾ, ਕਿ ਉਹਨੂੰ ਉਹਨੂੰ ਲਿਹਾਜ਼ ਕੀਤਾ ਵਾ ਔਰ ਬਹੁਤ ਕੁਝ ਪੰਚਾਇਤਾਂ ਨੂੰ ਕਿਹਾ ਗਿਆ ਵਾ ਕਿ ਕੌਮੀ ਦਰਦ ਲਓ, ਕੌਮੀ ਦਰਦ ਪੜ੍ਹੋ। ਇਹ ਉਹੀ ਦੇ ਇਲਜ਼ਾਮ ਹੀ ਆ ਜਿਵੇਂ ਅੱਜ ਕੱਲ੍ਹ ਇਸ ਸਰਕਾਰ ਦੇ ਵਿੱਚ, ਭਗਵੰਤ ਮਾਨ ਸਰਕਾਰ ਦੇ ਵਿੱਚ ਇੱਕ ਪਟਿਆਲੇ ਦੇ ਇੱਕ ਅਫਸਰ ਨੇ ਹਦਾਇਤਾਂ ਦੇ ਦਿੱਤੀਆਂ, ਬੀਡੀਪੀਓ ਨੇ ਹਦਾਇਤਾਂ ਦੇ ਦਿੱਤੀਆਂ। ਉਹ ਆਂਹਦੇ ਜੀ ਡੀਸੀ ਦੀ ਕੋਈ ਮੀਟਿੰਗ ਹੋਈ ਸੀ ਜਿੱਥੇ ਫੈਸਲਾ ਲਿਆ ਗਿਆ ਸੀ ਕਿ ਸਾਰੇ ਜਿੰਨੇ ਸਰਪੰਚ ਨੇ, ਪੰਚਾਇਤਾਂ ਵਾਂ, ਉਹ ਇੱਕ ਪਾਰਟਿਕੂਲਰ ਰਸਾਲਾ ਜਿਹੜਾ ਵਾ ਉਹ ਲਵਾਉਣ। ਬਾਅਦ ਦੇ ਵਿੱਚ ਸਰਕਾਰ ਨੇ ਉਹ ਆਰਡਰ ਜਿਹੜਾ ਸੀ ਵਾਪਸ ਲੈ ਲਿਆ ਸੀ, ਪਰ ਇਹੋ ਜਿਹਾ ਹੀ ਆਰਡਰ ਕਿਤੇ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਨੇ ਕੌਮੀ ਦਰਦ ਵਾਸਤੇ ਕੀਤਾ ਸੀਗਾ ਔਰ ਉਹਨਾਂ ਨੂੰ ਉਹਦੇ 'ਚ ਇੰਡਾਈਟ ਕੀਤਾ ਗਿਆ ਕਿ ਉਹਨਾਂ ਨੇ ਇਹ ਗਲਤ ਫੈਸਲਾ ਲਿਆ ਸੀ ਜੋ ਨਹੀਂ ਲਿਆ ਜਾ ਸਕਦਾ, ਸਾਰੀਆਂ ਅਖਬਾਰਾਂ ਨੂੰ ਬਰਾਬਰ ਹੀ ਸਮਝਣਾ ਚਾਹੀਦਾ ਵਾ। ਮੈਂ ਜਿਵੇਂ ਦੱਸਿਆ ਕਿ ਸਤਾਰਾਂ ਅਠਾਰਾਂ ਲੋਕਾਂ ਦੇ ਐਲੀਗੇਸ਼ਨ ਸੀ, ਬਹੁਤੇ ਲੋਕੀ ਤੇ ਲੋਕਾਂ ਬਾਰੇ ਤਾਂ ਤੁਹਾਨੂੰ ਪਤਾ ਨਹੀਂਗਾ, ਸੋ ਉਹਨਾਂ ਦੇ ਬਾਰੇ ਐਲੀਗੇਸ਼ਨ ਕੀ ਸੀ ਮੈਨੂੰ ਦੱਸਣ ਦਾ ਕੋਈ ਫਾਇਦਾ ਨਹੀਂ ਹੋਣਾ। ਲੇਕਿਨ ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ ਮੇਰੇ ਖਿਆਲ ਕਾਫੀ ਤੁਹਾਡੇ ਤੋਂ ਦਿਲਚਸਪੀ ਰੱਖਦੇ ਹੋਵੋਗੇ, ਕਿਉਂਕਿ ਉਹ ਉੱਨੀ ਸੌ ਸਤਾਰਾਂ ਤੱਕ, ਦੋ ਹਜ਼ਾਰ ਸਤਾਰਾਂ ਤੱਕ ਉਹ ਮੁੱਖ ਮੰਤਰੀ ਰਹੇ ਨੇ, ਸੁਖਬੀਰ ਸਿੰਘ ਬਾਦਲ ਦੇ ਪਿਤਾ ਨੇ। ਉਹਨਾਂ ਦੇ ਖਿਲਾਫ ਬਾਰਾਂ ਜਾਂ ਚੌਦਾਂ ਇਲਜ਼ਾਮ ਸੀਗੇ। ਬਹੁਤ ਸਾਰੇ ਇਲਜ਼ਾਮ ਤੇ ਸਾਬਤ ਨਹੀਂ ਹੋਏ, ਪੰਜ ਛੇ ਇਲਜ਼ਾਮ ਜਿਹੜੇ ਨੇ ਉਹ ਸਾਬਤ ਹੋਏ, ਮਤਲਬ some truth was found in those allegations. ਉਹ ਕੀ ਸੀਗੇ? ਪਹਿਲਾ ਇਲਜ਼ਾਮ ਸੀਗਾ ਵੀ ਇਹਨਾਂ ਨੇ ਆਪਣੇ ਟਰਾਂਸਪੋਰਟ ਮਹਿਕਮੇ ਦੇ ਰੂਲ ਬਦਲ ਕੇ ਮਿਲਾਪ ਬੱਸ ਸਰਵਿਸ ਬਠਿੰਡਾ ਨੂੰ ਰੂਟ ਪਰਮਿਟ ਜਿਹੜੇ ਨੇ ਉਹ ਵਧਾ ਕੇ ਦੇ ਦਿੱਤੇ ਔਰ ਇਹਦੇ ਬਦਲੇ ਵੀਹ ਹਜ਼ਾਰ ਦੀ ਵੱਢੀ ਲਈ। ਉਦੋਂ ਵੀਹ ਹਜ਼ਾਰ ਕਾਫੀ ਅਮਾਉਂਟ ਹੁੰਦਾ, ਹੁਣ ਅੱਜ ਕੱਲ੍ਹ ਦੇ ਹਿਸਾਬ ਦੇ ਨਾਲ ਤਾਂ ਵੀਹ ਹਜ਼ਾਰ ਮੇਰੇ ਖਿਆਲ ਹੈ ਸ਼ਾਇਦ ਕੋਈ ਛੋਟਾ ਕਰਮਚਾਰੀ ਵੀ ਨਾ ਰਿਸ਼ਵਤ ਲਵੇ। ਇਹ ਸਾਬਤ ਹੋ ਗਿਆ ਕਿ ਇਹ ਜਿਹੜੇ ਰੂਟ ਪਰਮਿਟ ਦਿੱਤੇ ਗਏ ਗਲਤ ਦਿੱਤੇ ਗਏ। ਇੱਕ ਹੋਰ ਕੰਪਨੀ ਹੈ, ਟਰਾਂਸਪੋਰਟ ਕੰਪਨੀ ਹੈ, ਡੱਬਵਾਲੀ ਟਰਾਂਸਪੋਰਟ ਕੰਪਨੀ, ਉਹ ਵੀ ਬਾਦਲਾਂ ਦੀ ਆਪਣੀ ਕੰਪਨੀ ਸੀ। ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦਾ ਭਰਾ ਗੁਰਦਾਸ ਬਾਦਲ ਉਸ ਨੂੰ ਚਲਾਉਂਦੇ ਸੀ। ਉਹਦੇ ਖਿਲਾਫ ਹੀ ਇਲਜ਼ਾਮ ਸੀ ਵੀ ਇੱਦਾਂ ਰੂਟ ਪਰਮਿਟ ਉਹਨਾਂ ਨੂੰ ਗਲਤ ਦਿੱਤੇ ਗਏ ਆ, ਲੇਕਿਨ ਉਹ ਚਾਰਜ ਪ੍ਰੂਵ ਨਹੀਂ ਹੋ ਸਕਿਆ। ਮੇਰੇ ਖਿਆਲ ਡੱਬਵਾਲੀ ਕੰਪਨੀ ਸ਼ਾਇਦ ਇਸ ਵੇਲੇ ਵੀ ਹੈ, ਹੁਣ ਤੇ ਖੈਰ ਬਹੁਤ ਕੰਪਨੀਆਂ ਵਾ ਬਾਦਲ ਦੀਆਂ। ਦੂਸਰਾ ਇਲਜ਼ਾਮ ਜਿਹੜਾ ਸਾਬਤ ਹੋਇਆ ਉਹ ਸੀ ਵੀ ਮੁਕਤਸਰ ਬੱਸ ਸਟੈਂਡ ਵਾਸਤੇ ਜਿਹੜੀ ਜ਼ਮੀਨ ਖਰੀਦੀ ਗਈ ਉਹਦਾ ਬਹੁਤ ਜ਼ਿਆਦਾ ਰੇਟ, ਵੱਡੇ ਰੇਟ ਤੇ ਖਰੀਦੀ ਗਈ ਔਰ ਉਹ ਕਿਸੇ ਨੂੰ ਫਾਇਦਾ ਪਹੁੰਚਾਉਣ ਲਈ ਔਰ ਇਲੀਗਲ ਗ੍ਰੈਟੀਫਿਕੇਸ਼ਨ, ਪੈਸੇ ਲੈ ਕੇ, ਵੱਢੀ ਲੈ ਕੇ ਇਹ ਜਿਹੜਾ ਮੁਕਤਸਰ ਬੱਸ ਸਟੈਂਡ ਵਾਸਤੇ ਜ਼ਮੀਨ ਖਰੀਦੀ ਗਈ। ਕਰੀਬ ਤੇਰਾਂ ਕੁ ਕਨਾਲ ਜ਼ਮੀਨ ਸੀ, ਆਲਮੋਸਟ ਪੌਣੇ ਦੋ ਏਕੜ, ਔਰ ਇਹ ਜ਼ਮੀਨ ਉਹ ਤੋਂ ਕੁਝ ਸਾਲ ਪਹਿਲਾਂ ਪੰਜਾਹ ਹਜ਼ਾਰ ਦੀ ਖਰੀਦੀ ਗਈ ਸੀ ਔਰ ਉਹੀ ਜ਼ਮੀਨ ਹੁਣ ਸਰਕਾਰ ਨੇ ਜੋ ਖਰੀਦੀ ਮੁਕਤਸਰ ਬੱਸ ਸਟੈਂਡ ਵਾਸਤੇ ਉਹ ਖਰੀਦੀ ਕਰੀਬ ਛੇ ਲੱਖ ਵਾਸਤੇ। ਔਰ ਇਹਦਾ ਇੱਕ ਹੋਰ ਫਾਇਦਾ ਦੇਣ ਦੀ ਕੋਸ਼ਿਸ਼ ਕੀਤੀ, ਗੁਰਦਾਸ ਸਿੰਘ ਬਾਦਲ ਦਾ ਜਿਹੜਾ ਬ੍ਰਦਰ ਇਨ ਲਾਅ ਸੀ ਉਹਦੇ ਨਾਲ ਹੀ ਜ਼ਮੀਨ ਲੱਗਦੀ ਸੀ। ਸੋ ਇਹ ਲੱਗਾ ਕਿ ਜੇ ਇਹ ਜ਼ਮੀਨ ਦੀ ਕੀਮਤ ਵੱਧ ਗਈ, ਇਹਦੀ ਕੀਮਤ ਜੇ ਚਾਰ ਲੱਖ ਰੁਪਈਆ ਏਕੜ ਹੋ ਗਈ ਤੇ ਫਿਰ ਉਹਦੀ ਕੀਮਤ, ਜ਼ਮੀਨ ਦੀ ਵੀ ਕੀਮਤ ਵੱਧ ਜੂਗੀ। ਸੋ ਇਹ ਵੀ ਜਿਹੜੇ ਇਨਕੁਆਇਰੀ ਕਮੇਟੀ ਉਹਨਾਂ ਕਿਹਾ ਕਿ ਇਹ ਗਲਤ ਫੈਸਲਾ ਪ੍ਰਕਾਸ਼ ਸਿੰਘ ਬਾਦਲ ਨੇ ਲਿਆ। ਫਿਰ ਉਹਨਾਂ ਦੇ ਖਿਲਾਫ ਇੱਕ ਇਲਜ਼ਾਮ ਸੀ ਕਿ ਬਲਦੇਵ ਸਿੰਘ ਨਾਂ ਦਾ ਕੋਈ ਅਫੀਸ਼ੀਏਟਿੰਗ ਨਾਇਬ ਤਹਿਸੀਲਦਾਰ ਸੀ, ਉਹਨੂੰ ਭਰਤੀ ਕੀਤਾ ਗਿਆ ਤੇ ਫਿਰ ਉਹਨੂੰ ਗਿੱਦੜਬਾਹਾ ਸਬ ਡਿਵੀਜ਼ਨ 'ਚ ਪੋਸਟ ਕੀਤਾ ਗਿਆ, ਹਾਲਾਂਕਿ ਉਹ ਤੋਂ ਬਹੁਤ ਲੋਕ ਸੀਨੀਅਰ ਸਨ। ਇਹ ਵੀ ਕਮਿਸ਼ਨ ਨੇ ਕਿਹਾ ਕਿ ਇਹ ਗਲਤ ਅਪਾਇੰਟਮੈਂਟ ਹੈ। ਇਸ ਤੋਂ ਬਾਅਦ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਟਰੈਕਟਰ ਆ ਇਹ ਡਿਸਕ੍ਰਿਸ਼ਨਰੀ ਕੋਟੇ 'ਚ ਮਿਲ ਜਾਂਦੇ ਸੀ। ਤੁਹਾਨੂੰ ਯਾਦ ਹੋਊਗਾ ਕਿਸੇ ਵੇਲੇ ਟੈਲੀਫੋਨ ਵੀ ਡਿਸਕ੍ਰਿਸ਼ਨਰੀ ਕੋਟੇ 'ਚ ਮਿਲਦੇ ਸੀ। ਉਦੋਂ ਟਰੈਕਟਰ ਆਮ ਨਹੀਂ ਸੀ ਮਿਲਦਾ ਵੀ ਤੁਸੀਂ ਜਾਓ ਤੇ ਤੁਸੀਂ ਜਿਹੜਾ ਮਰਜ਼ੀ ਟਰੈਕਟਰ ਚੁਣ ਕੇ ਲੈ ਲਓ, ਬੜੀ ਸਿਫਾਰਿਸ਼ ਲੱਗਦੀ ਸੀ।
ਲੋੜ ਆ ਸੌ ਟਰੈਕਟਰਸ ਦੀ, ਆਉਂਦੇ ਸੀ ਪੰਜ। ਸੋ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰਦੇ ਹੋਏ ਉਹਨਾਂ ਨੇ ਇੱਕ ਟਰੈਕਟਰ ਆਪਣੇ ਭਰਾ ਗੁਰਦਾਸ ਸਿੰਘ ਨੂੰ ਦਿੱਤਾ, ਇੱਕ ਆਪਣੇ ਬ੍ਰਦਰ ਇਨ ਲਾ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਆਪਣਾ ਸਹੁਰਾ ਸਾਹਿਬ ਸੀ ਉਹਨਾਂ ਨੂੰ ਦਿੱਤਾ। ਆਪਣੇ ਆਪ ਤਾਂ ਨਹੀਂ ਲਿਆ ਉਹਨਾਂ ਨੇ, ਪਰ ਗੁਰਦਾਸ ਸਿੰਘ ਬਾਦਲ ਨੂੰ ਉਹਨਾਂ ਨੇ ਇਹ ਫਾਇਦਾ ਜ਼ਰੂਰ ਪਹੁੰਚਾਇਆ। ਕੁਝ ਹੋਰ ਲੋਕਾਂ ਨੂੰ ਵੀ ਉਹਨਾਂ ਨੇ ਟਰੈਕਟਰ ਵੰਡੇ ਲੋਕਾਂ ਨੂੰ ਖੁਸ਼ ਕਰਨ ਵਾਸਤੇ। ਇਹ ਵੀ ਕਮਿਸ਼ਨ ਨੇ ਕਿਹਾ ਕਿ ਇਹ ਗਲਤ ਫੈਸਲਾ ਸੀ। ਇੱਕ ਉਹਨਾਂ ਦੇ ਖਿਲਾਫ ਚਾਰਜ ਸੀ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਕਿ ਮੋਗਾ ਮਿਊਨਿਸਪਲ ਲਿਮਿਟ ਦੀ ਜਿਹੜੀ ਐਕਸਟੈਂਡ, ਉਹਦੀ ਲਿਮਿਟ ਐਕਸਟੈਂਡ ਕੀਤੀ ਆ, ਉਹ ਗਲਤ ਕੀਤੀ ਗਈ ਆ ਔਰ ਇਹਦੇ ਵਾਸਤੇ ਕੋਈ ਫਾਇਦਾ ਲਿਆ ਗਿਆ ਵਾ। ਇੱਕ ਅਫਸਰ ਸੀਗਾ ਪੀ ਐਸ ਬਹਿਲ, ਉਹਦੇ ਖਿਲਾਫ ਬੜੇ ਭ੍ਰਿਸ਼ਟਾਚਾਰ ਦੇ ਆਰੋਪ ਸੀਗੇ, ਆਈ ਏ ਐਸ, ਗੰਭੀਰ ਆਰੋਪ ਸੀ, ਆਈ ਏ ਐਸ ਅਫਸਰ ਸੀ, ਲੇਕਿਨ ਉਹਦੀ ਪ੍ਰਕਾਸ਼ ਸਿੰਘ ਬਾਦਲ ਨੇ ਮਦਦ ਕਰਕੇ ਕਾਰਵਾਈ ਤੇ ਕੀ ਕਰਨੀ ਸੀ, ਉਹਨੂੰ ਰਿਟਾਇਰ ਹੋਣ ਦਿੱਤਾ। ਇਹ ਵੀ ਉਹਨਾਂ ਦੇ ਖਿਲਾਫ ਇਲਜ਼ਾਮ ਸੀ। ਬਹੁਤ ਸਾਰੇ ਇਲਜ਼ਾਮ ਉਹਨਾਂ ਦੇ ਅੰਕਲ ਤੇਜਾ ਸਿੰਘ ਦੇ ਉੱਪਰ ਵੀ ਲੱਗੇ, ਜਿਨ੍ਹਾਂ ਨੂੰ ਸਹੀ ਪਾਇਆ ਗਿਆ। ਜਸਟਿਸ ਡਵੇ ਤੇ ਜਸਟਿਸ Chhangani Commission ਉੱਨੀ ਸੌ ਇਕਹੱਤਰ ਤੋਂ ਲੈ ਕੇ ਪਝੱਤਰ ਤੱਕ ਇਹ ਦੋਵੇਂ ਕਮਿਸ਼ਨ ਜਿਹੜੇ ਆ ਇਹ ਰਹੇ, ਚਾਰ ਸਾਲ ਆਪਣਾ ਕੰਮ ਕਰਦੇ ਰਹੇ। ਬਹੁਤ ਮੇਰੇ ਖਿਆਲ ਇਹੋ ਜਿਹੀ ਐਕਸਟੈਂਸਿਵ ਇਨਕੁਆਇਰੀ ਇੰਨੇ ਮੰਤਰੀਆਂ ਦੇ ਖਿਲਾਫ ਅੱਜ ਤੱਕ ਪੰਜਾਬ 'ਚ ਸ਼ਾਇਦ ਨਹੀਂ ਕਦੀ ਹੋਈ। ਬਹੁਤ ਲਾਰਜ ਸਕੇਲ ਆਪਰੇਸ਼ਨ ਸੀਗਾ ਇਹ, ਲੇਕਿਨ ਇਹਦਾ ਨਿਕਲਿਆ ਕੀ? ਨਿਕਲਿਆ ਕੁਝ ਵੀ ਨਹੀਂ। ਉਹ ਹੋਇਆ ਕੀ ਕਿ ਉੱਨੀ ਸੌ ਪਝੱਤਰ ਚ ਅਪ੍ਰੈਲ ਦੇ ਵਿੱਚ ਇਹ ਫਾਈਨਲ ਰਿਪੋਰਟ ਜਿਹੜੀ ਹੈ ਸਬਮਿਟ ਹੋਈ, ਕਾਰਵਾਈ ਕੁਰਵਾਈ, ਆਫਟਰ ਐਕਸ਼ਨ ਰਿਪੋਰਟ ਵਗੈਰਾ ਤਿਆਰ ਹੋ ਰਹੀ ਸੀ। ਓਨੇ ਚਿਰ ਨੂੰ ਇੰਟਰਨਲ ਐਮਰਜੈਂਸੀ ਲੱਗੀ, ਜੂਨ ਦੇ ਵਿੱਚ ਐਮਰਜੈਂਸੀ ਲੱਗੀ ਔਰ ਐਮਰਜੈਂਸੀ ਦੇ ਵਿੱਚ ਫਿਰ ਅਕਾਲੀਆਂ ਨੇ ਐਮਰਜੈਂਸੀ ਦਾ ਵਿਰੋਧ ਕਰਨਾ ਸ਼ੁਰੂ ਕਰਤਾ। ਤੇ ਵੈਸੇ ਵੀ ਜੇ ਇਹ ਦੋਸ਼ੀ ਪਾਏ ਜਾਂਦੇ ਇਸ ਇਨਕੁਆਇਰੀ ਦੇ ਵਿੱਚ ਤੇ ਸਜ਼ਾ ਕੀ ਹੋਣੀ ਸੀਗੀ? ਸਜ਼ਾ ਸੀ ਜੇਲ੍ਹ ਹੀ ਜਾਣਾ ਸੀਗਾ ਜੇ ਸਜ਼ਾ ਮਿਲਦੀ, ਜੇ ਦੋਸ਼ ਪ੍ਰੂਵ ਹੁੰਦੇ। ਔਰ ਉਹ ਆਪਣੇ ਆਪ ਹੀ ਜੱਥਿਆਂ ਦੇ ਤਹਿਤ ਐਮਰਜੈਂਸੀ ਦੇ ਖਿਲਾਫ ਉਹ ਕੋਰਟ ਅਰੈਸਟ ਹੋਣ ਲੱਗ ਪਏ। ਸੋ ਪ੍ਰਕਾਸ਼ ਸਿੰਘ ਬਾਦਲ ਤੇ ਬਾਕੀ ਅਕਾਲੀ ਲੀਡਰ ਜਿਹੜੇ ਨੇ ਕਈ ਮਹੀਨੇ ਫਿਰ ਐਮਰਜੈਂਸੀ ਦੇ ਖਿਲਾਫ ਜੇਲ੍ਹਾਂ ਦੇ ਵਿੱਚ ਰਹੇ। ਪਰ ਇਹ ਜਿਹੜੀ Anti-corruption Drive ਸੀਗੀ ਉਹ ਉੱਥੇ ਦੀ ਉੱਥੇ ਹੀ ਖਤਮ ਹੋ ਗਈ। ਉਸ ਤੋਂ ਬਾਅਦ ਫਿਰ ਦੁਬਾਰਾ ਸਰਕਾਰ ਜਿਹੜੀ ਆ ਉਹ ਜਨਤਾ ਗਵਰਨਮੈਂਟ ਦੀ ਬਣ ਗਈ, ਪ੍ਰਕਾਸ਼ ਸਿੰਘ ਬਾਦਲ ਫਿਰ ਦੁਬਾਰਾ ਮੁੱਖ ਮੰਤਰੀ ਬਣ ਗਏ। ਤੇ ਫਿਰ ਜਦੋਂ ਮੁੱਖ ਮੰਤਰੀ ਬਣ ਜਾਂਦੇ ਆ ਤੇ ਫਿਰ ਤੁਹਾਡੇ ਖਿਲਾਫ ਜਿਹੜੀਆਂ ਇਨਕੁਆਇਰੀਆਂ ਵਾ ਉਹਨਾਂ ਦੇ ਕੀ ਬਣਨਾ? ਪਹਿਲੋਂ ਵੀ ਕੋਈ ਕੁਝ ਨਹੀਂ ਬਣਿਆ, ਉਦੋਂ ਵੀ ਕੁਝ ਨਹੀਂ ਬਣਿਆ, ਤੇ ਉਸ ਤੋਂ ਬਾਅਦ ਵੀ ਜਦੋਂ ਪ੍ਰਕਾਸ਼ ਸਿੰਘ ਬਾਦਲ ਜਾਂ ਅਮਰਿੰਦਰ ਸਿੰਘ ਜਾਂ ਜਿਹੜੇ ਵੀ ਉਹਨਾਂ ਦੇ ਖਿਲਾਫ ਇਲਜ਼ਾਮ ਸੀ ਮੁੱਖ ਮੰਤਰੀਆਂ ਦੇ ਖਿਲਾਫ ਰਹੇ, ਉਹ ਤੇ ਫਿਰ ਰਫਾ ਦਫਾ ਹੀ ਹੋਏ। ਲੇਕਿਨ ਇਹ ਹੈ ਕਹਾਣੀ ਜਸਟਿਸ ਡਵੇ ਤੇ ਜਸਟਿਸ Chhangani Commission ਦੀ। ਮੋਟੀ ਮੋਟੀ ਸਾਰੀ ਰਿਪੋਰਟ ਹੈ, ਅੱਜ ਵੀ ਰਿਕਾਰਡਸ ਦੇ ਵਿੱਚ ਮੌਜੂਦ ਹੈ, ਲੇਕਿਨ ਪੁਰਾਣੀ ਗੱਲ ਹੈ। ਔਰ ਜਿਵੇਂ ਅੱਜ ਕੱਲ੍ਹ ਭ੍ਰਿਸ਼ਟਾਚਾਰ ਦੇ ਆਰੋਪ ਜਿਹੜੇ ਨੇ ਲੱਗਦੇ ਆ ਤੇ ਖਤਮ ਹੋ ਜਾਂਦੇ ਆ, ਉਦੋਂ ਵੀ ਲੱਗੇ ਆਰੋਪ, ਇਨਕੁਆਇਰੀ ਹੋਈ ਔਰ ਫਿਰ ਖਤਮ ਹੋ ਗਈ। ਅਗਲੇ ਵੀਡੀਓ ਦੇ ਵਿੱਚ ਮੈਂ ਦੱਸੂੰਗਾ ਕਿ ਜਿਹੜੀਆਂ ਉਸ ਤੋਂ ਬਾਅਦ ਸਰਕਾਰਾਂ ਆਈਆਂ ਉੱਨੀ ਸੌ ਪਝੱਤਰ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ, ਉਹਨਾਂ ਦੇ ਖਿਲਾਫ ਕੀ ਇਲਜ਼ਾਮ ਲੱਗੇ ਤੇ ਉਹਨਾਂ ਦਾ ਕੀ ਬਣਿਆ, ਪਰ ਉਹ ਅਗਲੀ ਵਾਰੀ। ਅੱਜ ਵਾਸਤੇ ਇੰਨਾ ਹੀ। Thank you.